ਅੱਜ ਚੱਜੀ ਗਦੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਖਰੀ ਸਿੰਘ ਖੁਸ਼ੀਪੁਰ ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਪ੍ਰੋਡਕਸ਼ਨ ਪਹੁੰਚੇ ਨੇ ਉਹ ਇਹਨਾਂ ਨਾਲ ਗੱਲਬਾਤ ਕਰਦੇ ਵਾਹਿਰ ਜੀ ਕਲਸਾ ਵਾਹਿਰੀ ਫਤਿਹ ਜੀ ਦੇਖੋ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੂ ਰਾਵੀ ਦਰਿਆ ਦਾ বাঁধ ਟੁੱਟਿਆ ਰਾਤ ਜਿਹੜਾ ਕਿ ਤਬਾਈ ਮਚਾਈ ਜਾ ਰਿਹਾ ਇੱਥੇ ਪਖੋਕੇ ਟਾਲੀ ਸਾਦਾਵਾਲੀ ਮਾਨ ਖਾਸਾਂ ਵਾਲੀ ਇੱਧਰ ਮਿਤਲਾ ਵਗੈਰਾ ਪਿੰਡ ਜਿਹੜੇ ਆ ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ ਇਥੋਂ ਤੱਕ ਪਤਾ ਲੱਗਿਆ ਕਿ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ ਤੇ ਰੇਤਾ ਖੜਾ ਹੈ ਅਸੀਂ ਇਹ ਸਰਕਾਰ ਨੂੰ ਭਵੰਤਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੇ ਵੱਖ-ਵੱਖ ਸਮੇਂ ਦੇ ਗੱਲ ਕੀ ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ ਕਦਰਾਂਵਾਂ ਨੂੰ ਖਾਲੀ ਕਰਵਾਓ ਇਹਦੇ ਕਾਨੇ ਵੜਾਓ ਵਿੱਚੋਂ ਇਹ ਥੁਰੇਤਾ ਕਢਾਓ ਕਿਸਾ ਜੇ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹ ਦੇਓ ਕੱਢ ਲੈਣੇ ਥੁਰੇਤਾ ਸੋ ਦਰਿਆ ਤਾਂ ਰਹਿ ਗਏ ਨਹਿਰਾਂ ਜਿੰਨੇ ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂਦਾ ਲੱਗਦੀ ਨਹੀਂ ਉਹ ਵੀ ਗੱਲ ਮਾੜੀ ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ بارش ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਡੈਮਾਂ ਤੋਂ ਥੋੜਾ ਥੋੜਾ ਕਰਦੇ ਰਹਿਣ ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ ਇਹੋ ਵੀ ਗੱਲ ਮਾੜੀ ਹੈ ਜੇ ਇਹਨਾਂ ਨੂੰ ਸਮਝ ਨਹੀਂ ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ ਮੈਨੂੰ ਤੇ ਇਹੀ ਗੱਲ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋ ਇਹਨਾਂ ਦੀ ਸਾਜ਼ਿਸ਼ ਹੈ ਜੋ ਉਹਨੇ ਬੇਖੋ ਲੋਕਾਂ ਨੇ ਪਹਿਲੀ ਗੱਲ ਤੇ ਜੂਰੀਆ ਦੀ ਕਮੀ ਕਾਰਨ ਹਜ਼ਾਰ-ਹਜ਼ਾਰ ਰੁਪਏ ਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ ਲੱਗਦਾ ਵੀ ਇਥੇ ਆ ਕੁਝ ਹੋਣਾ ਬਾਜੂਗਾ ਜੀ ਸਾਹਿਬ ਇੱਕ ਜਿਹੜੀ ਉੱਥੋਂ ਦੇ ਮੇਰੇ ਖਾਲ ਤੁਹਾਡੇ ਇਲਾਕੇ ਤੇ ਕੈਸਲ ਵੀਡੀਓ ਕਰਨ ਕੀਤੀ ਜਿਹੜਾ ਕੁੰਜੜ ਪੁਲ ਤੇ ਜਿਹੜਾ ਗੇਟ ਹੀ ਡੈਮ ਦੇ ਉਹ ਵੀ ਬਾਤ ਕਰਕੇ ਰੱਖੀਗੇ ਦੇਖੋ ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇ ਜੀ ਵੀ ਗੱਲ ਇਸ ਤਰ੍ਹਾਂ ਜਦੋਂ ਹੜਾ ਆਏ ਸੀ ਕਿ ਨਾ ਤੇ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨੇ ਉਹ ਵੀ ਇਹਨਾਂ ਬੰਦ ਰੱਖੀਆਂ ਹਾਂ ਜੰਨੀ ਦੁਸ਼ਮਣੀ ਹੈ ਇਹਨਾਂ ਦੀ ਕਹਿਣ ਤੋਂ ਭਾਪ ਵੀ ਹਰੇਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ ਉਹ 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 ਬਰਬਾਦ ਹੋਵੇ ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇੜ ਜਿਹੜੇ ਸੀ ਉਹ ਖਲਵਾਏ ਉਹਨਾਂ ਨੇ ਕਿਉਂਕਿ ਆਪਣੇ ਡੈਮ ਦੀ ਲਈ ਉਥੋਂ ਤੱਕ ਵੀ ਕਿ ਸਾਡੀ ਜਿਹੜੀ ਹੈਗੀ ਹੈ ਉਹ ਪ੍ਰੈਸ਼ਰ ਬਣਿਆ ਰਿਹਾ ਰਵੇ ਉਥੇ ਡੈਮ ਦਾ ਯਾਰ ਆਹ ਜਿਹੜੇ ਹਾਲਾਤ ਨੇ ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਵਾਂਗੂ ਨਹੀਂ ਨਾ ਜਾ ਕੇ ਆਪਣੀ ਟੀਮ ਸਾਹ ਤੋ ਉਹਨੂੰ ਖਲਵਾਉਣਾ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਪਿੱਛੋਂ ਨਹਿਰ ਟੁੱਟ ਜਾਂਦੀ ਹੈ ਸੋ ਇਸੇ ਤਰ੍ਹਾਂ ਹੀ ਮਤਲਬ ਲਾ ਪੜਵਾਈਆਂ ਇਹ ਨੇ ਇਹ ਕੋਈ ਦੱਸੇ ਕਿਸੇ ਦੇ ਕੋਲੇ ਕੋਈ ਡਿਟੇਲ ਹੈ ਵੀ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ ਮਤਲਬ ਹੀ ਨਹੀਂ ਕਰੋੜਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹ ਨਾ ਜਾਣਾ ਨਹੀਂ ਹੁਣ ਵੀ ਜੋ ਤਾਜ਼ਾ ਰਿਪੋਰਟ ਹੈ ਇੱਥੇ ਕਿਸਾਨ ਮੁੰਨ ਨੂੰ ਪੁੱਛ ਰਹੇ ਸੀ ਕਿ ਪ੍ਰਧਾਨ ਜੀ ਕੀ ਅੱਜ ਪਾਣੀ ਛੱਡਿਆ ਗਿਆ ਮੈਂ ਹੁਣੇ ਜੋ ਰਿਪੋਰਟ ਲਈ ਹੈ ਸੱਤ ਗੇਟ ਜਿਹੜੇ ਕੱਲ ਦੇ ਖੁੱਲੇ ਹੋਏ ਆ 527 ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ ਹੁੰਦਾ ਜਾਲਾ ਲੋ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਹੋ ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ ਕਿਉਂਕਿ ਜਿੰਨੀ ਦੇਰ ਹੁਣ ਸਹੀ ਲੈਵਲ ਤੇ ਨਹੀਂ ਹੋ। ਜੀ ਲੱਗਦਾ ਨਹੀਂ ਪ੍ਰਸ਼ਾਸਨ ਕਿਸ ਬੰਨੇ ਚਾਹੁੰਦਾ ਵੀ ਇਹ ਡੰਮ ਪੈਂਦਾ ਤਾਂ ਪਾਣੀ ਜਿਹੜਾ ਇੱਧਰ ਉੱਧਰ ਹੈ। ਕੀ ਚੀਜ਼ ਹੈ? ਪ੍ਰਸ਼ਾਸਨ ਚਾਹੁੰਦਾ ਇੱਕ ਵੀ ਕਹਿ ਬੰਨੇ ਨੂੰ ਜਿਹੜਾ ਪਾੜ ਪਾਣੀ ਤੇ ਪੈ ਜਾਏ ਜਾਂ ਕਹਿ ਬੰਨੇ ਡੇਪਾਈ ਤਾਂ ਤਾਂ ਹੀ ਜੀ ਇੱਕ ਸਾਰੀ ਕਿਤੇ। ਦੇਖੋ ਇਹਨਾਂ ਨੇ ਤਾਂ ਡੋਬਣਾ ਹੀ ਆ ਯਾਰ। ਹੁਣ ਆ ਜਿਹੜੇ ਆ ਬਣੇ ਆ ਸਾਡੇ ਪ੍ਰਸ਼ਾਸਨ ਨੂੰ ਜੇ ਇੰਨਾ ਹੋਵੇ ਪ੍ਰਸ਼ਾਸਨ ਦਾ ਸਾਰਾ ਡੋਬ ਗਿਆ ਹੀ ਹੈ ਪਹਿਲਾਂ ਮੁੰੇਗਲ ਦੱਸੋ ਕਿਤੇ ਅੱਗ ਲੱਗ ਜੇ ਡੇਰਾ ਬਣਾਣ ਕੈਂਬੂਲੈਂਸ ਹੈ ਨਹੀਂ ਕੀ। ਹੁਣ ਆ ਆਫਤ ਬ ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ ਬੇਰਜ਼ਗਾਰੀ ਵੱਲੋਂ ਵੀ ਮਾਰਿਆ ਜਾ ਰਿਹਾ ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ ਸੋ ਆ ਜਿਹੜਾ ਸਾਰਾ ਕੁਝ ਹੈਗਾ ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗਰਦਾਸਪੁਰ ਨੂੰ ਫੋਨ ਕਰਕੇ ਤੇ ਗੱਲ ਕੀਤੀ ਸੀ ਕਿ ਇੱਥੇ ਤਾਂ ਕੋਈ ਹਾਲਾ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ ਸੋ ਉਸ ਤੋਂ ਬਾਅਦ ਦੇ ਵਿੱਚ ਜੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ ਅੰਡੀਆਂ ਰੱਖਦੀਆਂ ਟੀਮਾਂ ਵੀ ਜੜੀਆਂ ਨੇ ਸੋ ਉਹ ਲੋਕਾਂ ਵਿੱਚੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ ਪਰ ਮੈਂ ਸਿਰਫ ਮੋੜ ਕਿਉਂਕਿ ਮੈਂ ਕੋ ਰਾਜਨੀਤਿਕ ਨਹੀਂ ਆ ਪਰ ਜਿੱਥੇ ਗਲਤੀ ਆ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਤੇ ਉਹ ਤੇ ਰੇਤਾਂ ਭਰੀ ਪਈ ਹੈ ਤਾਂ ਫਿਰ ਜੇਕਰ ਰੇਤਾਂ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਹ ਜਗ੍ਹਾ ਤੇ ਰਹੂਗਾ ਨਾ ਪ੍ਰਸ਼ਾਸਨ ਵਾਲੇ ਤਾਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ ਮੋਲ ਲੰਗਰ ਤੇ ਚੰਪੂਪਤਾ ਜਿਹੜੇ ਸਾਰੇ ਅੰਡੇ ਗਾਰਤੀ ਫਾਜਰ ਬੰਦ ਕੀਤੇ ਨਹੀਂ ਲੰਗਰ ਦੇ ਪ੍ਰਬੰਧ ਕੀ ਕਰਨਗੇ ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ ਤੁਸੀਂ ਜਿਹੜਾ ਮਤਲਬ ਉਹ ਧੋ ਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਆ ਤੁਸੀਂ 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 ਉਹ ਕੰਮ ਕਰੋ ਨਾ ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕੇ ਸਾਡੇ ਪ੍ਰਬੰਧ ਨੇ ਪ੍ਰਬੰਧ ਯਾਰ ਇਹਨਾਂ ਨੇ ਕਹਦੇ ਨੇ ਕੀ ਕਰ ਲੈਣੇ ਪ੍ਰਬੰਧ ਇੱਥੇ ਦੱਸਿਆ ਮੈਨੂੰ ਕੋ ਆ ਕੇ ਕੋ ਸਰਕਾਰੀ ਟੀਮ ਕੀ ਆ ਤਹਿਸੀਲਦਾਰ ਤਹਿਸੀਲਦਾਰ ਸਾਹਿਬ ਮੈਨੂੰ ਦੋ ਵਾਰ ਮਿਲਿਆ ਜਦੋਂ ਮਰਨ ਪੁੱਛਦਾ ਕਿ ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਗਰਾਉਂਡ ਲੈਵਲ ਤੇ ਦੱਸੋ ਨਾ ਆ ਮੈਂ ਸਵੇਰ ਦਾ ਇੱਥੇ ਖੜਾ ਇੱਥੇ ਆ ਕੇ ਕੋਈ ਗੱਲ ਕਰੇ ਨਾ ਕੋਈ ਐਮਐਲਏ ਗੱਲ ਕਰੇ ਕਿ ਹਾਂ ਵੀ ਅਸੀਂ ਆ ਕਰ ਰਹੇ ਹਾਂ ਜੇ ਹੁਣ ਇੱਥੇ ਆ ਕੇ ਗੱਲ ਕਰ ਲਈਏ ਕਿ ਆਪਾਂ ਐ ਜਾ ਕੇ ਫੋਟੋ ਖਚਾਲੀਏ ਆਪਾਂ ਉਂ ਜਾ ਕੇ ਫੋਟੋ ਖਚਾਲੀਏ ਯਾਰ ਫੋਟੋ ਖਾਉਣ ਦਾ ਵੇਲਾ ਇਹਦੇ ਨੇ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ ਉਹ ਚੀਜ਼ ਦੱਸੋ ਮੇਰੀ ਗੱਲ ਆ ਹੜਾਂ ਤੋਂ ਬਚਾਉਣ ਦੇ ਲਈ ਤੁਸੀਂ ਕੀ ਕੀਤਾ ਇੱਥੇ ਆਉਣ ਤਾਂ ਤੁਸੀਂ ਬਿਸਕੁਟ ਦੇ ਦੋਗੇ ਆਇਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ ਲੰਗਰ ਤਾਂ ਤੁਸੀਂ ਲਾ ਦੋਗੇ ਮੈਂ ਤੇ ਉਹ ਚੀਜ਼ ਪੁੱਛਦਾ ਮੈਂ ਚਾਹੇ ਕੇ ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ ਕਿ ਉਹ ਗਨਾਹਣ ਇੱਥੇ ਆ ਕੇ ਭਾਵੇਂ ਕੋ ਮੈਂਬਰ ਪਾਰਲੀਮੈਂਟ ਆਵੇ ਭਾਵੇਂ ਇੱਥੇ ਦਾ ਐਮ.ਐਲ.ਏ ਆਵੇ ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਥੇ ਇੱਕ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ ਇੱਕ ਵੀ ਚੀਜ਼ ਕਰਾਉਣ ਐਂ ਯਾਰ ਗੱਲਾਂ ਕਰ ਛੱਡਨੀ ਹੈ ਮਤਲਬ ਬਸ ਹੀ ਉੱਥੇ ਆ ਕਰ ਦਿੱਤਾਹੀਂ ਉੱਥੇ ਆ ਕਰ ਦਿੱਤਾ ਕੀ ਕਰ ਦਿੱਤਾ ਯਾਰ ਵਾਦੇ ਤਾਂ ਪਹਿਲਾਂ ਵੀ ਇਹ ਸਰਕਾਰਾਂ ਐਂ ਕਰਦੀਆਂ ਨੇ ਉਹ ਲੋਕ ਮਰ ਰਹੇ ਆ ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿੰਨੂ ਹੈ ਸਾਨੂੰ ਹੈ ਸਾਡੇ ਭਰਾ ਹੈ ਇਹਨਾਂ ਲੋਕਾਂ ਵੋਟਾਂ ਵਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾ ਹੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ ਕਿੱਥੇ ਆ ਦੱਸੋ ਮਤਲਬ ਕੋਈ ਯਾਰ ਕਿਤੇ ਰਤਾ ਵੀ ਇਨਸਾਨੀਅਤ ਹੈ ਜੇ ਕਿਤੇ ਇਨਸਾਨੀਅਤ ਹੈ ਤਾਂ ਸਾਨੂੰ ਦੱਸ ਦਿੱਤਾ ਜਾਵੇ ਕੋਈ ਵੀ ਆ ਕੇ ਗਣਾ ਦੇਵੇ ਜਾਂ ਇੰਨੇ ਸਾਰੇ ਇੱਥੇ ਲੋਕ ਖੜੇ ਐ ਪਈ ਦੇ ਵਿੱਚ ਵੀ ਇੱਥੇ ਕੀ ਘਰਾਤ ਬਣੀ ਸੀ ਆ ਨਹੀਂ ਸੀ ਬੇਸ਼ੱਕ ਬਣੇ ਪਰ ਉਦੋਂ ਸਿਰਫ ਉਧਰਲੇ ਪਾਸੇ ਇੱਕ ਗੁਰਚੱਕ ਵਾਲੇ ਪਾਸੋਂ ਜਿਹੜੀ ਹੀ ਟਟਕੇ ਤੇ ਪਰਲੇ ਪਾਸੇ ਹਜ਼ਾਰਾਂ ਏਕੜ ਜਿਹੜਾ ਅਸੀਂ ਪਰਾਂ ਭੋਨੇ ਵਾਲਾ ਸੈੱਡ ਵਾਲ ਨੂੰ ਫਸਲ ਖਰਾਬ ਹੋਈ ਸੀ ਉਦੋਂ ਦੇ ਹੀ ਅਸੀਂ ਇਧਰਲੇ ਪਾਸੇ ਜ਼ੋਰ ਲਾ ਰਹੇ ਆਂ ਕਿ ਦਰਿਆ ਖਾਲੀ ਕਰਾ ਲਓ ਇਹ ਤੁਸੀਂ ਨੂੰ ਰਿਪੇਅਰ ਕਰਵਾ ਲਓ ਤੁਹਾਨੂੰ ਪਤਾ ਹੁੰਦਾ ਪਾਣੀ ਛੱਡਣਾ ਔਰ ਹੋਰ ਤੇ ਹੋਰ ਸੁਣੋ ਗੱਲ ਦਰਿਆ ਜਦੋਂ ਬਿਆਸ ਸ਼ੁਰੂ ਹੁੰਦਾ ਨਾ ਹਿਮਾਚਲ ਚ ਉਧਰ ਮੀਰਥਲ ਏਰੀਆ ਚ ਤੁਸੀਂ ਹੈਰਾਨ ਹੋਵਗੇ ਉੱਥੇ ਦੋ ਪਿੰਡਾਂ ਦੀ ਜ਼ਮੀਨ ਦੇ ਵਿੱਚ 1.5 ਕਿਲੋਮੀਟਰ ਦੇ ਵਿੱਚ ਤੁਸੀਂ ਹੈ ਨਹੀਂ ਤੁਸੀਂ ਹੈ ਨਹੀਂ ਆਏ ਉੱਥੇ ਉਹ ਜੇ ਤੇ ਗਰਦਾਸਪੁਰ ਸਾਈਡ ਵਾਲੇ ਪਾਸੇ ਨੂੰ ਕਦੋਂ ਬੰਨ ਟੁੱਟ ਜੇ ਉਧਰੋਂ ਬਚਾਇਆ ਜਾਂਦਾ ਜੇ ਨਹੀਂ ਟੁੱਟਾ ਤੇ ਉਧਰੋਂ ਰੜੇ ਪਾਣੀ ਜਿਹੜਾ ਹੈਗਾ ਫਟੇ ਫਟੇ ਉਹਦੇ ਚੱਲ ਜਾਂਦਾ ਉਹ ਕੀ ਆ ਹਿਮਾਚਲ ਦਾ ਏਰੀਆ ਪੈਂਦਾ ਹਿਮਾਚਲ ਇਹਦੇ ਵਿੱਚ 1.5 ਕਿਲੋਮੀਟਰ ਤੁਸੀ ਨਹੀਂ ਬਣਾਈ ਇਹ ਯਾਰ ਇਹ ਇਹਨਾਂ ਲੋਕਾਂ ਨੂੰ ਮਤਲਬ ਸਾਡਾ ਸਾਡਾ ਤਾਂ ਇਹਨਾਂ ਨੇ ਜਿਵੇਂ ਪਿੱਛੇ ਕਰੋਨਾ ਆਈ ਸੀ ਕਰੋਨਾ ਦੀ ਬਿਮਾਰੀ ਥੋੜਾ ਸੀ ਆਬਾਦੀ ਘਟ ਕਰਨ ਦੀ ਪ੍ਰਕਿਰਿਆ ਸੀ ਤਾਂ ਹੋਰ ਉਹਦੇ ਬਹੁਤ ਸਕੈਂਡਲ ਸੀਗੇ ਹੁਣ ਵੀ ਇਹ ਲੋਕ ਸਾਨੂੰ ਮਾਰਨ ਤੇ ਆ ਜਿਹੜੀ ਸਾਡੀ 1.5 ਆਬਾਦੀ ਹੈ ਇਹਨਾਂ ਨੇ 50 ਕ ਜਿਹੜੀ ਹੈਗੀ ਹੈ ਕੁਝ ਕਰੋੜ ਰੱਖਣ ਵਾਲੀ ਗੱਲਬਾਤ ਹੈਗੀ ਹੈ ਬਾਕੀ ਤੇ ਲੋਕਾਂ ਨੂੰ ਸਿੱਧੇ ਰੂਪ ਚ ਮਾਰਨ ਵਾਲੀਆਂ ਗੱਲਾਂ ਨੇ ਉਹ ਸਾਨੂੰ ਮਲਾਵਟੀ ਪਦਾਰਥ ਜਿਹੜੇ ਖਾਣ ਵਾਲੇ ਨੇ ਉਹ ਦੇ ਕੇ ਮਾਰ ਰਹੇ ਨੇ ਉਹ ਸਾਨੂੰ ਗਰੀਬਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਮਹਿੰਗੇ ਇਲਾਜ ਖਰੋ ਮਾਰਿਆ ਜਾ ਰਿਹਾ ਉਹ ਸਾਨੂੰ ਐ ਡੋਬ ਡੋਬ ਕੇ ਮਾਰਿਆ ਜਾ ਰਿਹਾ ਉਹ ਸਾਨੂੰ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਇਹ ਤਾਂ ਮੈਂ ਸਾਫ਼ ਕਹੂੰਗਾ ਕਿ ਇਹ ਸਿੱਧੇ ਰੂਪ ਦੇ ਵਿੱਚ ਆਬਾਦੀ ਘਟਾਉਣ ਵਾਲੀਆਂ ਗੱਲਾਂ ਹੈ ਕੋਈ ਸਾਨੂੰ ਸਾਡੇ ਨਾਲ ਇਥੋਂ ਦੇ ਕੁਝ ਇੱਕ ਸਮਝ ਕਮਜ਼ੋਰ ਜਿਹਨਾਂ ਨੇ ਸਾਰੀ ਇਸ ਤਰ੍ਹਾਂ ਦੇ ਕਿਸਾਨ ਦੇ ਖਵਾਸ ਜਿਹੜੀ ਆਪਣੀ ਖਰਾਬ ਜਿਹੜੀ ਰੋਜ਼ਪਰਸੰਗ ਕਰਾ ਕੀਤਾ ਸੋ ਸਮੇਂ ਰਾਤੀ ਜੇ ਇੱਕ ਪ੍ਰਸ਼ਾਸਨ ਨੂੰ ਕੋਈ ਪੱਤਰ ਉਹ ਮੰਦ ਕੀਤਾ ਕਰ ਲੈ ਗਏ ਤਾਂ ਇਹ ਸਾਹਜ ਹੈ ਜਿਹੜੀ ਜੁਗ ਤਨਾਵ ਦੇਖੋ ਮੈਂ ਆਪਦਾ ਆਪਣਾ ਪੁੱਤਰ ਦਾ ਮਾਪੇ ਨੂੰ